ਅੱਜ ਆਪਾਂ ਤੁਹਾਨੂੰ ਚੁਬੜਾਂ ਦੀ ਚਟਨੀ ਬਣਾਉਣੀ ਦੱਸਾਂਗੇ ਵੀ ਕਿਵੇਂ ਬਣਨੀ ਆ। ਆਪਾਂ ਇਹਦੇ ਵਿੱਚ ਕੀ ਕੀ ਸਮਾਨ ਪਾਉਣਾ ਹੈਗਾ। ਆ ਦੋ ਪਿਆਜ਼ ਹੈਗੇ, ਦੋ ਅਦਰਕ ਦੀਆਂ ਗੰਢੀਆਂ, ਪੰਜ ਚੁੱਬੜ ਨੇਗੇ, ਪੰਜ ਮਿਰਚਾਂ ਪਾਈਆਂ ਹੈਗੀਆਂ। ਇਹਨੂੰ ਆਪਾਂ ਹੁਣ ਕੱਟ ਲਾਂਗੇ, ਕੱਟ ਕੇ ਸਾਫ਼ ਕਰਕੇ ਧੋ ਕੇ ਫਿਰ ਚਟਨੀ ਬਣਾਵਾਂਗੇ। ਆਪਾਂ ਛਿਲਕੇ ਉਤਾਰ ਕੇ ਧੋ ਲਿਆ ਸਾਰਾ ਸਮਾਨ, ਹੁਣ ਇਹਨਾਂ ਨੂੰ ਆਪਾਂ ਬਰੀਕ ਕੱਟ ਲਾਂਗੇ। ਕੱਟ ਕੇ ਫਿਰ ਚਟਨੀ ਬਣਾਵਾਂਗੇ। ਅਦਰਕ ਕੱਟ ਲਿਆ, ਚੁੱਪੜ ਪਾ ਲਾਂਗੇ, ਹਰੀਆਂ ਮਿਰਚਾਂ। ਆਪਾਂ ਸਾਰਾ ਸਮਾਨ ਆ ਜਿਹੜਾ ਬਰੀਕ ਕੱਟ ਲਿਆ ਹੈਗਾ, ਵੇਖੋ। ਤੇ ਹੁਣ ਆਪਾਂ ਚਟਨੀ ਬਣਾਵਾਂਗੇ। ਲਾਲ ਮਿਰਚ ਆਪਾਂ ਥੋੜੀ ਪਾਵਾਂਗੇ, ਕਿਉਂ ਵੀ ਹਰੀਆਂ ਮਿਰਚਾਂ ਬਹੁਤ ਪਾਤੀਆਂ ਆਪਾਂ, ਚਾਰ ਪੰਜ ਪਾਤੀਆਂ ਹੈਗੀਆਂ। ਤੇ ਆ ਨਮਕ ਪਾਵਾਂਗੇ ਇੱਕ ਚਮਚ। ਆਪਾਂ ਇਹਦੇ ਵਿੱਚ ਹਰਾ ਧਨੀਆ ਵੀ ਪਾ ਸਕਦੇ ਹਾਂ, ਉਹ ਹੁਣ ਆਪਣੇ ਕੋਲ ਹੈ ਨਹੀਂ ਇਸ ਟਾਈਮ। ਹੁਣ ਆਪਾਂ ਚਟਨੀ ਬਣਾਉਣੀ ਹੈ। ਆ ਵੇਖੋ, ਆਪਣੀ ਚਟਨੀ ਹੈ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈਗੀ। ਹੁਣ ਆਪਾਂ ਇਹਨੂੰ ਦੇਸੀ ਘਿਓ ਪਾ ਕੇ ਵੀ ਖਾ ਸਕਦੇ ਹਾਂ, ਤਾਂ ਗਰਮ ਕਰਕੇ ਵਿੱਚ ਤੜਕਾ ਲਾ ਕੇ ਬਹੁਤ ਹੀ ਟੇਸਟੀ ਲੱਗਦੀ ਹੈਗੀ ਇਸ ਤਰ੍ਹਾਂ। ਤੇ ਇਸੇ ਤਰ੍ਹਾਂ ਤੁਸੀਂ ਵੀ ਬਣਾਉਣੀ ਹੈ ਚਟਨੀ ਤੇ ਬਣਾ ਕੇ ਦੱਸਣੀ ਹੈ ਕਿਸ ਤਰ੍ਹਾਂ ਬਣੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਤੇ ਪੂਰੀ ਵੀਡੀਓ ਵੇਖਣਾ ਹੈ ਤੇ ਵੱਧ ਤੋਂ ਵੱਧ ਕਮੈਂਟ ਕਰਨਾ। ਆ ਚਟਨੀ ਦੇਖੋ ਆਪਣੀ ਵਧੀਆ ਤਿਆਰ ਹੈਗੀ। ਹੁਣ ਆਪਾਂ ਰੋਟੀ ਤੇ ਰੱਖ ਕੇ ਖਾਵਾਂਗੇ। ਬਹੁਤ।